ਅਤੇ ਹੋਰ ਪੰਜਾਬੀ ਭਾਸ਼ਾ ਨੂੰ ਅਸੀਂ ਇੰਟਰਪ੍ਰੇਟਰ ਦੇ ਵਜੋਂ, ਦੁਭਾਸ਼ੀਏ ਦੇ ਤੌਰ 'ਤੇ ਵੀ ਇਹਦੇ ਵਿੱਚ ਰੁਜ਼ਗਾਰ ਦੀਆਂ ਸੰਭਾਵਨਾਵਾਂ ਛੱਡਣ ਦੀ ਲੋੜ ਹੈ। ਮਿਸਾਲ ਵਜੋਂ ਮੈਂ ਆਪਣੀ ਮਿਸਾਲ ਦਿੰਦਾ, ਮੈਂ ਆਪਣੀ ਲਾਈਫ ਦਾ ਅੱਠ ਦਸ ਸਾਲ ਮੀਡੀਆ ਵਿੱਚ, ਪੱਤਰਕਾਰੀ ਵਿੱਚ ਅਤੇ ਪੰਜਾਬੀ ਅਖਬਾਰੀ ਵਿੱਚ ਵੀ ਸਾਡੀਆਂ ਬਹੁਤ ਸਾਰੀਆਂ ਨਿਯੁਕਤੀਆਂ ਹੋ ਸਕਦੀਆਂ ਨੇ, ਰੁਜ਼ਗਾਰ ਦੇ ਮੌਕੇ ਹੈ, ਵੈਬ ਮੀਡੀਆ ਹੈ, radio, T V channel, F M channel ਤੋਂ ਆਖੀ ਧੁੰਦ ਦਿੱਤਾ। ਸੋ ਸਾਨੂੰ ਇਸ ਤਰ੍ਹਾਂ ਦੇ ਸ਼ਬਦ ਘੜਨੇ ਪੈਣਗੇ। ਅਤੇ ਸਾਨੂੰ ਜੋੜਾਂ ਦੀ ਗੱਲ ਕਰੀਏ ਤਾਂ ਅਸੀਂ ਪੁਲਿਸ ਸ਼ਬਦ ਹੈ, ਪੁਲਿਸ ਨੂੰ ਪੱਪੇ ਔਂਕੜ ਲੱਲੇ ਨੂੰ ਰੁਜ਼ਗਾਰ ਦੇ ਨਾਲ ਅਸੀਂ ਅੱਜ ਦੇਖਦੇ ਹਾਂ ਕਿ ਸਾਡੀ ਜਿਹੜੀ I A S, P C S ਦੀਆਂ ਪੋਸਟਾਂ ਦੇ ਵਿੱਚ ਵੀ ਟੈਸਟ ਜਿਹੜੇ ਨੇ ਪੰਜਾਬੀ ਭਾਸ਼ਾ ਵਿੱਚ ਦੇ, ਜਿਹੜਾ ਕੰਪਨੀ ਤੋਂ ਕਾਲ ਕਰਨ ਵਾਲੀ ਲੜਕੀ ਜਾਂ ਕੋਈ ਲੜਕਾ ਇੰਪਲਾਇਰ, ਉਹ ਸਾਨੂੰ ਹਿੰਦੀ ਭਾਸ਼ਾ ਵਿੱਚ ਗੱਲ ਕਰਦਾ ਹੈ ਕਿ ਆਪਾਂ ਮਸਲਿਆਂ ਦੇ ਹੱਲ ਬਹਿਸਬਾਜ਼ੀ ਵਿੱਚ ਨਾ ਕਰੀਏ, ਸਾਨੂੰ ਇੱਕ ਸਾਰਥਿਕ, ਕਿਉਂਕਿ ਸਾ ਕਿ ਅਸੀਂ ਵੱਧ ਤੋਂ ਵੱਧ ਸਾਹਿਤਕਾਰਾਂ ਨੂੰ ਤਰਜੀਹ ਦੇਈਏ। ਸਾਹਿਤਕਾਰਾਂ ਦੇ ਬੁੱਤ ਅਸੀਂ ਦੇਖਦੇ ਹਾਂ ਕਿ ਅੱਜ ਕਿਤੇ ਨਜ਼ਰ ਨਹੀਂ ਆਉਂਦੇ, ਜਦਕਿ ਸਿਆਸੀ ਆਗੂਆਂ ਦੇ ਬੁੱਤ ਥਾਂ ਥਾਂ ਨਜ਼ਰੀ ਆਉਂਦੇ ਆ। ਸੋ ਸਾਨੂੰ ਇਹੋ ਜਿਹੀ ਇੱਕ ਮੁਹਿੰਮ ਸ਼ੁਰੂ ਕਰਨੀ ਪਏਗੀ ਅਤੇ ਇਸ ਗਰੁੱਪ ਨੂੰ ਰਜਿਸਟਰਡ ਕਰਾ ਕੇ ਇਸ ਗਰੁੱਪ ਨੂੰ ਹੋਰ ਵੀ। ਦੋਸਤੋ, ਮੈਂ ਡਾਕਟਰ Balwinder Singh Thind, ਸਹਾਇਕ professor Punjabi, Guru Nanak Khalsa College, Daroli Kalan. ਅੱਜ ਮੈਂ ਇਸ ਗਰੁੱਪ ਵਿੱਚ ਪਹਿਲੀ ਵਾਰ ਆਪਣੀ ਪੋਸਟ ਸਾਂਝੀ ਕਰਕੇ ਖੁਸ਼ੀ ਅਤੇ ਮਾਣ ਮਹਿਸੂਸ ਕਰ ਰਿਹਾ। ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਰਣਜੀਤ ਸਿੰਘ ਰੰਧਾਵਾ ਜੀ ਦਾ, ਜਿਨ੍ਹਾਂ ਨੇ ਪੰਜਾਬੀ ਅਧਿਆਪਕ ਮੰਚ WhatsApp group ਤਿਆਰ ਕਰਕੇ ਅਤੇ ਬਹੁਤ ਹੀ ਨਾਮੀ ਲੇਖਕਾਂ ਨੂੰ, ਅਧਿਆਪਕਾਂ ਨੂੰ, ਬੁੱਧੀਜੀਵੀਆਂ ਨੂੰ ਇੱਕ ਮੰਚ 'ਤੇ ਇਕੱਠੇ ਕੀਤਾ। ਅੱਜ ਦੇ ਤਕਨਾਲੋਜੀ ਯੁੱਗ ਵਿੱਚ WhatsApp ਰਾਹੀਂ ਔਨਲਾਈਨ ਮਾਧਿਅਮ ਜ਼ਰੀਏ ਇੱਕ ਪਲੇਟਫਾਰਮ 'ਤੇ ਇਕੱਠੇ ਕਰਕੇ ਸਿਰ ਜੋੜ ਕੇ ਬੈਠਣ ਦਾ ਇੱਕ ਮੌਕਾ ਅਤੇ ਪਲੇਟਫਾਰਮ ਮੁਹੱਈਆ ਕਰਵਾਇਆ, ਇਸ ਲਈ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਮੈਂ ਇਸ ਗਰੁੱਪ ਦਾ ਮੋਟੋ ਦੇਖਿਆ ਕਿ ਇਸ ਗਰੁੱਪ ਵਿੱਚ ਪੰਜਾਬੀ ਅਧਿਆਪਨ, ਸਾਹਿਤ, ਸੱਭਿਆਚਾਰ, ਭਾ ਲੋਕਧਾਰਾ ਨੂੰ ਪ੍ਰਫੁੱਲਤ ਕਰਨ ਦਾ ਬੀੜਾ ਚੁੱਕਿਆ ਗਿਆ, ਜੋ ਕਿ ਸ਼ਲਾਘਾਯੋਗ ਹੈ। ਇਹਦੇ ਨਾਲ ਰੁਜ਼ਗਾਰ ਦੀਆਂ ਸੰਭਾਵਨਾਵਾਂ ਵੀ ਤਲਾਸ਼ੀਆਂ ਜਾਣ ਜਾ ਰਹੀਆਂ ਨੇ ਇਸ ਗਰੁੱਪ ਮਾਧਿਅਮ ਜ਼ਰੀਏ, ਅਤੇ ਇਸ ਕਰਕੇ ਮੈਂ ਵੀ ਆਪਣੀ ਗੱਲ ਕਹਿਣ ਦਾ ਤਹੱਈਆ ਕੀਤਾ।
ਦੋਸਤੋ, ਮੇਰਾ ਗੱਲਬਾਤ ਦਾ ਵਿਸ਼ਾ ਪੰਜਾਬੀ ਭਾਸ਼ਾ ਰਾਹੀਂ ਸਿੱਖਿਆ ਅਤੇ ਰੁਜ਼ਗਾਰ ਦੇ ਮੌਕੇ ਅਤੇ ਸੰਭਾਵਨਾਵਾਂ ਦੇ ਉੱਪਰ ਵਧੇਰੇ ਕੇਂਦਰਿਤ ਰਹੇਗਾ। ਪੁਰਾਣੇ ਸਮਿਆਂ ਵਿੱਚ ਸਿੱਖਿਆ ਦਾ ਮੁੱਖ ਮਕਸਦ ਆਦਰਸ਼ ਮਨੁੱਖ ਦੀ ਸਿਰਜਣਾ ਕਰਨਾ ਹੁੰਦਾ ਸੀ, ਪਰ ਅੱਜ ਦੀ ਜਿਹੜੀ ਸਿੱਖਿਆ ਪ੍ਰਣਾਲੀ ਹੈ, ਖਾਸ ਤੌਰ 'ਤੇ twenty twenty new education policy ਵਿੱਚ ਇਹ ਸਰੋਕਾਰ ਪਿੱਛੇ ਪੈ ਕੇ ਮੁਨਾਫਾਖੋਰੀ ਵੱਲ ਕੇਂਦਰਿਤ ਹੋ ਰਹੀ ਹੈ। ਨਤੀਜੇ ਵਜੋਂ ਅੱਜ ਆਦਰਸ਼ਕ ਕਦਰਾਂ ਕੀਮਤਾਂ ਦੀ ਘਾਟ ਕਾਰਨ ਸਮਾਜ ਵਿੱਚ ਕੋਹਜ ਵਰਤ ਰਿਹਾ ਹੈ। ਨਤੀਜੇ ਵਜੋਂ ਅਸੀਂ ਗੱਲਾਂ ਤਾਂ ਸੇਵਾ ਦੀਆਂ ਕਰਦੇ ਹਾਂ, ਸੋਚਦੇ ਲੁੱਟਣ ਬਾਰੇ ਹਾਂ। ਜਿੰਨੀਆਂ ਵਧੇਰੇ ਕਸਮਾਂ ਖਾ ਰਹੇ ਹਾਂ, ਉਨਾ ਵਧੇਰੇ ਝੂਠ ਬੋਲਦੇ ਜਾ ਰਹੇ ਹਾਂ। ਅੱਜ ਤਾਂ ਮਨੁੱਖ ਚੰਦਰਮਾ 'ਤੇ ਪਹੁੰਚ ਗਿਆ, ਗੁਆਂਢੀ ਨੂੰ ਮਿਲਣਾ ਭੁੱਲ ਗਿਆ। ਅਸੀਂ ਪੁਲਾੜ ਜਿੱਤ ਲਿਆ, ਅੰਦਰੋਂ ਹਾਰ ਗਏ ਹਾਂ। ਬੇਸ਼ੁਮਾਰ ਸਾਡੇ ਕੋਲ ਦੌਲਤਾਂ ਦੇ ਹੋਣ ਦੇ ਬਾਵਜੂਦ ਸਾਡੀਆਂ ਕੰਗਾਲੀਆਂ ਨਹੀਂ ਮਿਟ ਰਹੀਆਂ। ਛੱਤੀ ਪ੍ਰਕਾਰ ਦੇ ਸਾਡੇ ਸਾਹਮਣੇ ਭੋਜਨ ਹੈ, ਪਰ ਸਾਡੀ ਭੁੱਖ ਨਹੀਂ ਮਿਟ ਰਹੀ। ਗੱਲ ਕੀ, ਬੰਦਾ ਤਾਂ ਹੈ ਪਰ ਬੰਦਗੀ ਗਾਇਬ ਹੈ। ਸੁਰ ਦੀ ਥਾਂ ਸ਼ੋਰ ਹੈ ਅਤੇ ਰਾਮ ਦੀ ਥਾਂ ਕਾਮ ਭਾਰੂ ਹੈ। ਨੰਗੇਜਪੁਣਾ ਵੱਧ ਰਿਹਾ ਹੈ, ਲੱਚਰਤਾ ਵੱਧ ਰਹੀ ਹੈ। ਸੋ ਇਹ ਸਾਰੇ ਕੁਝ ਵਿੱਚ ਜੋ ਇੱਕ ਇਨਸਾਨ ਅੱਜ ਅਜਿਹੀ ਸਰਾਪੀ ਜੂਨ ਹੰਢਾ ਰਿਹਾ ਕਿ ਅੰਦਰੋਂ ਸਰਾਪਿਆ ਅਤੇ ਬਾਹਰੋਂ ਗਵਾਚਿਆ ਹੋਇਆ ਫਿਰਦਾ ਹੈ। ਨਤੀਜੇ ਵਜੋਂ ਅੱਜ ਅਸੀਂ ਦੇਖਦੇ ਹਾਂ ਕਿ ਮੁੱਖ ਮਕਸਦ ਹੁਸ਼ਿਆਰੀ ਉਹ ਹੈ ਜੋ ਗੰਜੇ ਨੂੰ ਕੰਘੀ ਵੇਚ ਜਾਵੇ। ਹੁਣ ਇਹ ਗੰਜੇ ਨੇ ਸੋਚਣਾ ਹੈ ਕਿ ਸੁਨਹਿਰੀ ਕੰਘੀ ਦੀ ਉਸ ਨੂੰ ਲੋੜ ਹੈ ਜਾਂ ਨਹੀਂ ਹੈ, ਕਿਉਂਕਿ ਇਹਦੇ ਵਿੱਚ ਅੱਜ ਦੀ ਜਿਹੜੀ ਸਿੱਖਿਆ ਪ੍ਰਣਾਲੀ ਆ ਉਹ ਸੇਵਾ ਵਿੱਚ ਮੇਵਾ ਅਤੇ ਮਿਸ਼ਨ ਵਿੱਚ ਕਮਿਸ਼ਨ ਦੀ ਚਾਹਤ ਭਾਰੂ ਹੋਣ ਕਰਕੇ ਨੈਤਿਕ ਕਦਰਾਂ ਕੀਮਤਾਂ ਤੋਂ ਬੌਣੀ ਹੁੰਦੀ ਜਾ ਰਹੀ ਹੈ। ਸੋ ਸਾਨੂੰ ਇਹਦੇ ਵਿੱਚ ਕਿਸੇ ਵੇਲੇ ਗੁਰੂ ਨਾਨਕ ਦੀ ਬਾਣੀ ਨੂੰ ਦੇਖਣ ਦੀ ਲੋੜ ਸੀ ਕਿ ਉਹਨੂੰ ਉਹਨਾਂ ਨੇ ਪੰਜਾਬੀ ਭਾਸ਼ਾ ਵਿੱਚ ਬਾਣੀ ਰਚ ਕੇ ਇਹ ਸਿੱਧ ਕੀਤਾ ਸੀ ਕਿ ਇਹ ਗਵਾਰੂ ਭਾਸ਼ਾ ਨਹੀਂ ਹੈ, ਇਹ ਇੱਕ ਬੜੀ ਉੱਚ ਪਾਏ ਦੀ ਭਾਸ਼ਾ ਹੈ। ਪਰ ਅੱਜ ਅਸੀਂ ਪੰਜਾਬੀ ਭਾਸ਼ਾ ਨੂੰ ਸਾਡੇ ਬੱਚੇ ਵੀ ਤਿਲਾਂਜਲੀ ਦੇ ਰਹੇ ਆ ਅਤੇ ਸਾਡੇ ਵਿਦਿਆਰਥੀ ਵੀ ਤਿਲਾਂਜਲੀ ਦੇ ਰਹੇ ਆ। ਸੋ ਸਾਨੂੰ ਸੋਚਣ ਦੀ, ਇਹ ਸਿਰ ਜੋੜ ਕੇ ਬੈਠਣ ਦਾ ਇੱਕ ਇਸ 'ਤੇ ਵਿਚਾਰ ਵਟਾਂਦਰਾ ਕਰਨਾ ਪੈਣਾ ਹੈ। ਸੋ ਮੈਂ ਜਿੱਥੋਂ ਤੱਕ ਰੁਜ਼ਗਾਰ ਦੀ ਗੱਲ ਕਰਦਾ ਹਾਂ ਕਿ ਪੰਜਾਬੀ ਭਾਸ਼ਾ ਵਿੱਚ ਸਾਨੂੰ ਸਿਰਫ ਅਧਿਆਪਨ ਤੱਕ ਹੀ ਸੀਮਤ ਨਹੀਂ ਰਹਿਣਾ ਚਾਹੀਦਾ, ਸਾਨੂੰ ਰੁਜ਼ਗਾਰ ਦੀਆਂ ਹੋਰ ਸੰਭਾਵਨਾਵਾਂ ਵੱਲ ਵੀ ਵੇਖਣ ਦੀ ਲੋੜ ਹੈ। ਮਿਸਾਲ ਵਜੋਂ ਮੈਂ ਆਪਣੀ ਮਿਸਾਲ ਦਿੰਦਾ, ਮੈਂ ਆਪਣੀ ਲਾਈਫ ਦਾ ਅੱਠ ਦਸ ਸਾਲ ਮੀਡੀਆ ਵਿੱਚ, ਪੱਤਰਕਾਰੀ ਵਿੱਚ, ਨਿਊਜ਼ ਡੈਸਕ 'ਤੇ ਸਬ ਐਡੀਟਰ ਦੀ ਜੋਬ ਵਜੋਂ ਆਪਣਾ ਚੁੱਲ੍ਹਾ ਦੀ ਲਾਟ ਬਾਲ ਬਾਲ ਕੇ ਉੱਚੀ ਕੀਤੀ ਹੈ।
ਇਹਦੇ ਵਿੱਚ ਮੈਂ ਦੇਖਿਆ ਕਿ ਪੰਜਾਬੀ ਅਖਬਾਰੀ ਵਿੱਚ ਵੀ ਸਾਡੀਆਂ ਬਹੁਤ ਸਾਰੀਆਂ ਨਿਯੁਕਤੀਆਂ ਹੋ ਸਕਦੀਆਂ ਨੇ, ਰੁਜ਼ਗਾਰ ਦੇ ਮੌਕੇ ਹੈ, ਵੈਬ ਮੀਡੀਆ ਹੈ, radio, T V channel, F M channel, ਬੇਸ਼ੁਮਾਰ ਟੀ ਵੀ ਚੈਨਲ ਆ ਗਏ ਹੈ, ਪਰ ਉੱਥੇ ਐਂਕਰ ਵੀ ਸਾਡੇ ਪੰਜਾਬੀ ਭਾਸ਼ਾ ਦੀ ਜਿਹੜੀ ਸ਼ੁੱਧਤਾ ਨੂੰ ਦਰਸਾਉਂਦੇ ਬਹੁਤ ਘੱਟ ਹੈ। ਸੋ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਖਬਰਾਂ ਵਿੱਚ ਬਹੁਤ ਸਾਰੇ ਹਿੰਦੀ ਸ਼ਬਦਾਂ ਦਾ ਜਾਂ ਹੋਰ ਅੰਗਰੇਜ਼ੀ ਦੇ ਜਿਉਂ ਤਿਉਂ ਸ਼ਬਦਾਂ ਦਾ ਮਿਸ਼ਰਣ ਜਿਹੜਾ ਇੱਕ, ਅਤੇ ਉਹਦੀ ਸ਼ੁੱਧ ਠੇਠ ਪੰਜਾਬੀ ਵਿੱਚ ਸ਼ਬਦਾਵਲੀ ਦੀ ਘਾਟ ਹੋਣ ਕਾਰਨ ਸਾਡੇ ਅੱਜ ਪੰਜਾਬੀ ਭਾਸ਼ਾ ਦਾ ਸਰੂਪ ਵੀ ਵਿਗੜਦਾ ਜਾ ਰਿਹਾ। ਮਿਸਾਲ ਵਜੋਂ ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਕਿ ਸਾਡੇ ਕੋਲ ਇੱਕ ਵਾਰੀ ਚੁਣੌਤੀ ਆਈ, ਗਲੋਬਲ ਵਾਰਮਿੰਗ ਸ਼ਬਦ ਮੇਰੇ ਸਨਮੁਖ ਹੋਇਆ, ਮੈਂ ਖਬਰ ਦੀ ਟਰਾਂਸਲੇਸ਼ਨ ਕਰ ਰਿਹਾ ਸੀ। ਉਹਦੇ ਵਾਸਤੇ ਮੈਨੂੰ ਸ਼ਬਦ ਪੰਜਾਬੀ ਸ਼ਬਦ ਘੜਨ 'ਚ ਸੋਚਣਾ ਪਿਆ। ਫਿਰ ਮੈਂ ਸ਼ਬਦ ਆਲਮੀ ਤਪਸ਼ ਘੜਿਆ ਅਤੇ ਬਹੁਤ ਸਾਰੀਆਂ ਅਖਬਾਰਾਂ ਨੇ ਉਸ ਸ਼ਬਦ ਨੂੰ ਅਪਣਾਇਆ ਵੀ ਹੈ। ਅਤੇ ਇਸੇ ਤਰ੍ਹਾਂ ਇੱਕ ਵਾਰੀ ਮੈਨੂੰ ਜਿਹੜੀ ਪਰਾਲੀ ਨਾਲ ਧੁੰਦ ਪੈਦਾ ਹੋ ਜਾਂਦੀ ਹੈ, ਉਹ ਸ਼ਬਦ ਦੀ ਘੜਨ ਦੀ ਦਿੱਕਤ ਆਈ ਅਤੇ ਮੈਂ ਸ਼ਬਦ ਦਾ ਧੁਆਂਖੀ ਧੁੰਦ ਘੜਿਆ, ਇਸ ਧੁੰਦ ਦਾ ਨਾਮ ਧੁਆਂਖੀ ਧੁੰਦ ਦਿੱਤਾ। ਸੋ ਸਾਨੂੰ ਇਸ ਤਰ੍ਹਾਂ ਦੇ ਸ਼ਬਦ ਘੜਨੇ ਪੈਣਗੇ ਅਤੇ ਸਾਨੂੰ ਸ਼ਬਦ ਜੋੜਾਂ ਦੀਆਂ ਦਰੁਸਤੀਆਂ ਵੀ, ਤਰੁੱਟੀਆਂ ਵੀ ਦੂਰ ਕਰਨੀਆਂ ਪੈਣਗੀਆਂ। ਸ਼ਬਦ ਜੋੜਾਂ ਦੀ ਗੱਲ ਕਰੀਏ ਤਾਂ ਅਸੀਂ ਪੁਲਿਸ ਸ਼ਬਦ ਹੈ, ਪੁਲਿਸ ਨੂੰ ਪੱਪੇ ਔਂਕੜ ਲੱਲੇ ਨੂੰ ਸਿਹਾਰੀ ਵੀ ਲਿਖਦੇ ਹਾਂ, ਪੱਪੇ ਔਂਕੜ ਲੱਲੇ ਨੂੰ ਬਿਹਾਰੀ ਨਾਲ ਵੀ ਲਿਖ ਰਹੇ ਹਾਂ, ਪੱਪੇ ਔਂਕੜ ਲੱਲਾ ਸੱਸਾ ਵੀ ਲਿਖ ਰਹੇ ਹਾਂ। ਅਸੀਂ ਵਿੱਚ ਤੇ ਇੱਕ ਸ਼ਬਦਾਂ ਦੇ ਉੱਪਰ ਅੱਧਕ ਪਾਉਂਦੇ ਵੀ ਹਾਂ, ਨਹੀਂ ਵੀ ਪਾਉਂਦੇ। ਸੋ ਮੇਰੇ ਹਿਸਾਬ ਨਾਲ ਅੱਧਕ ਉੱਥੇ ਪਾਉਣ ਦੀ ਲੋੜ ਹੈ ਜਿੱਥੇ ਅਰਥ ਪਰਿਵਰਤਨ ਹੁੰਦਾ ਹੋਵੇ। ਜਿਵੇਂ ਸਦਾ ਅਤੇ ਸੱਦਾ ਦੇ ਉੱਪਰ ਅੱਧਕ ਹਟਾ ਦਈਏ ਤਾਂ ਸੱਦਾ ਦਾ ਅਰਥ ਸਦਾ ਹੋ ਜਾਂਦਾ। ਸੋ ਇਸ ਤਰ੍ਹਾਂ ਸਾਨੂੰ ਇਹ ਸ਼ਬਦਾਂ ਨੂੰ ਘਾੜਤ ਨੂੰ ਇੱਕ ਮਤਲਬ ਬਰਾਬਰੀ ਰੱਖਣੀ ਪਏਗੀ, ਇੱਕ ਮਿਆਰੀ ਸ਼ਬਦ ਬਣਾਉਣੇ ਪੈਣਗੇ, ਘੜਨੇ ਪੈਣਗੇ, ਤਾਂ ਕਿ ਸਾਡੇ ਵਿਦਿਆਰਥੀਆਂ ਦੇ ਵਿੱਚ ਵੀ ਤੋਖਲੇ ਨਾ ਪੈਦਾ ਹੋਣ, ਉਹਨਾਂ ਵਿੱਚ ਝਮੇਲਿਆਂ ਦਾ ਮਿਸ਼ਰਣ ਅਤੇ ਝਮੇਲਿਆਂ ਦੀ ਘਾਟ ਮਹਿਸੂਸ ਨਾ ਹੋਵੇ ਉਹਨਾਂ ਨੂੰ। ਦੂਜੀ ਗੱਲ, ਸਾਨੂੰ ਮੀਡੀਆ ਦੇ ਵਿੱਚ ਰੁਜ਼ਗਾਰ ਦੇ ਨਾਲ ਅਸੀਂ ਅੱਜ ਦੇਖਦੇ ਹਾਂ ਕਿ ਸਾਡੀ ਜਿਹੜੀ I A S, P C S ਦੀਆਂ ਪੋਸਟਾਂ ਦੇ ਵਿੱਚ ਵੀ ਟੈਸਟ ਜਿਹੜੇ ਨੇ ਪੰਜਾਬੀ ਭਾਸ਼ਾ ਵਿੱਚ ਦਿੱਤੇ ਜਾ ਸਕਦੇ ਆ। ਮੈਂ ਮਿਸਾਲ ਵਜੋਂ ਤੁਹਾਨੂੰ Jalandhar ਜ਼ਿਲ੍ਹੇ ਦੇ ਇੱਕ ਡੀ ਸੀ ਰਹੇ ਆ, ਮੇਰੇ ਜਾਣਕਾਰ ਵੀ ਨੇ ਉਹ, ਵਰਿੰਦਰ ਸ਼ਰਮਾ ਜੀ, ਕਿਉਂਕਿ ਉਹ ਪਟਿਆਲੇ ਤੋਂ ਮੇਰੇ ਗੁਆਂਢੀ ਪਿੰਡ ਦੇ ਸੀ ਅਤੇ ਉਹਨਾਂ ਨੇ ਆਈ ਏ ਐਸ ਦੀ ਟੈਸਟ ਨੂੰ ਪਾਸ ਪੰਜਾਬੀ ਭਾਸ਼ਾ ਵਿੱਚ ਕੀਤਾ। ਇੱਕ ਹੋਰ ਇੱਥੇ ਕੁਲਵੰਤ ਸਿੰਘ ਏ ਡੀ ਸੀ ਰਹੇ ਆ Jalandhar ਵਿੱਚ, ਉਹਨਾਂ ਨੇ ਵੀ ਟੈਸਟ ਪੰਜਾਬੀ ਭਾਸ਼ਾ ਵਿੱਚ ਪਾਸ ਕੀਤਾ। ਸੋ ਸਾਨੂੰ ਆਪਣੇ ਵਿਦਿਆਰਥੀਆਂ ਨੂੰ ਪੰਜਾਬੀ ਭਾਸ਼ਾ ਵਿੱਚ ਟੈਸਟ ਪਾਸ ਕਰਨ ਦੇ ਮੌਕੇ 'ਤੇ ਤਿਆਰ ਕਰਨਾ ਪਵੇਗਾ, ਇਹਦੇ ਵਿੱਚ ਵੱਲ ਵੀ ਧਿਆਨ ਦਿੱਤਾ ਜਾ ਸਕਦਾ। ਦੂਜੀ ਗੱਲ, ਸਾਨੂੰ ਅੱਜ ਔਨਲਾਈਨ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਨੇ ਮੋਬਾਈਲ ਫੋਨਾਂ 'ਤੇ, ਆਪਣੇ ਪ੍ਰੋਡਕਟ ਵੇਚਣ ਲਈ ਕੰਪਨੀਆਂ ਸਾਨੂੰ ਆਪਣੇ ਪ੍ਰੋਡਕਟ ਦੀ ਅਹਿਮੀਅਤ ਦੱਸਦੀਆਂ ਨੇ। ਉਹਦੇ ਵਿੱਚ ਦੇਖਦੇ ਹਾਂ ਅਸੀਂ ਕਿ ਜਿਹੜਾ ਕੰਪਨੀ ਤੋਂ ਕਾਲ ਕਰਨ ਵਾਲੀ ਲੜਕੀ ਜਾਂ ਕੋਈ ਲੜਕਾ ਇੰਪਲਾਇਰ, ਉਹ ਸਾਨੂੰ ਹਿੰਦੀ ਭਾਸ਼ਾ ਵਿੱਚ ਗੱਲ ਕਰਦਾ ਅਤੇ ਸਾਨੂੰ ਤਰਜੀਹ ਆਪਣੀ ਭਾਸ਼ਾ ਨੂੰ ਦੇਣੀ ਚਾਹੀਦੀ ਹੈ। ਅਸੀਂ ਨਾ ਕਿ ਹਿੰਦੀ ਬੋਲੀਏ, ਅਸੀਂ ਪੰਜਾਬੀ ਭਾਸ਼ਾ ਵਿੱਚ ਗੱਲ ਕਰੀਏ। ਇਹਦਾ ਇਹ ਇਹ ਨਹੀਂ ਕਿ ਸਾਡੀ ਯੋਗਤਾ ਦੀ ਘਾਟ ਹੋਏਗੀ। ਇਹਦੇ ਨਾਲ ਇਹ ਹੈ ਕਿ ਜੇ ਅਸੀਂ ਪੰਜਾਬੀ ਭਾਸ਼ਾ ਵਿੱਚ ਤਰਜੀਹ ਦੇਵਾਂਗੇ ਤਾਂ ਕੰਪਨੀ ਨੂੰ ਪੰਜਾਬੀ ਭਾਸ਼ਾ ਵਿੱਚ ਮੁਲਾਜ਼ਮ ਨਿਯੁਕਤ ਕਰਨ ਲਈ ਇੱਕ ਮਜਬੂਰੀ ਹੋਏਗੀ ਅਤੇ ਸਾਡਾ ਇੱਕ ਪੰਜਾਬੀ ਭਾਸ਼ਾ ਦਾ ਇੰਪਲਾਈ ਬੇਰੁਜ਼ਗਾਰ ਉੱਥੇ ਜੋਬ ਕਰਨ ਲਈ ਮਤਲਬ ਸਾਬਤ ਹੋ ਸਕਦਾ। ਅਤੇ ਹੋਰ ਪੰਜਾਬੀ ਭਾਸ਼ਾ ਨੂੰ ਅਸੀਂ ਇੰਟਰਪਰੇਟਰ ਦੇ ਵਜੋਂ, ਦੁਭਾਸ਼ੀਏ ਦੇ ਤੌਰ 'ਤੇ ਵੀ ਇਹਦੇ ਵਿੱਚ ਰੁਜ਼ਗਾਰ ਦੀਆਂ ਸੰਭਾਵਨਾਵਾਂ ਛੁਪੀਆਂ ਹੋਈਆਂ ਨੇ। ਵਿਦੇਸ਼ਾਂ ਵਿੱਚ ਕੰਪਨੀਆਂ ਨੂੰ ਜਾਂ ਹੋਰ ਕਈ ਜਗ੍ਹਾ 'ਤੇ ਏਅਰਪੋਰਟ ਦੀਆਂ ਜੋਬਾਂ ਵੀ ਪੰਜਾਬੀ ਭਾਸ਼ਾ ਦੇ ਦੁਭਾਸ਼ੀਏ, ਜਿ ਜਿੰਨੀਆਂ ਕਿਸੇ ਨੂੰ ਵੱਧ ਤੋਂ ਵੱਧ ਭਾਸ਼ਾਵਾਂ ਆਉਂਦੀਆਂ ਨੇ, ਉਹਨਾਂ ਦੇ ਲਈ ਰੁਜ਼ਗਾਰ ਦੇ ਵਧੇਰੇ ਮੌਕੇ ਨੇ। ਸੋ ਸਾਨੂੰ ਪੰਜਾਬੀ ਭਾਸ਼ਾ ਨੂੰ ਇੱਥੋਂ ਵੀ ਰੁਜ਼ਗਾਰ ਦੇ ਮੌਕੇ ਦੇਖਣ ਦੀ ਲੋੜ ਹੈ। ਸੋ ਮੇਰਾ ਤੁਹਾਨੂੰ ਸ ਤੁਸੀਂ ਸਾਰੇ ਬੁੱਧੀਜੀਵੀ ਹੋ, ਤੁਹਾਨੂੰ ਸਿਰ ਜੋੜ ਕੇ ਬੈਠਣ ਲਈ ਬੈਠੇ ਹੋ ਤੁਸੀਂ, ਅਤੇ ਤੁਹਾਨੂੰ ਸਾਰਿਆਂ ਨੂੰ ਮੇਰਾ ਇੱਕ ਬੇਨਤੀ ਹੈ ਕਿ ਆਪਾਂ ਮਸਲਿਆਂ ਦੇ ਹੱਲ ਬਹਿਸਬਾਜ਼ੀ ਵਿੱਚ ਨਾ ਕਰੀਏ। ਸਾਨੂੰ ਇੱਕ ਸਾਰਥਿਕ, ਕਿਉਂਕਿ ਸੱਚ ਤੁਹਾਡੇ ਕੋਲ ਵੀ ਹੈ ਅਤੇ ਸੱਚ ਮੇਰੇ ਕੋਲ ਵੀ ਹੈ। ਸੱਚ ਦਾ ਸੱਚ ਨਾਲ ਜਦੋਂ ਡਾਇਲਾਗ ਹੋਏਗਾ ਤਾਂ ਸਭ ਦਾ ਇੱਕ ਸਾਂਝਾ ਸੱਚ ਸਾਹਮਣੇ ਆਵੇਗਾ। ਉਹ ਸਾਂਝਾ ਸੱਚ ਸਾਡਾ ਇੱਕ ਤਰਕਪੂਰਨ ਕਸਵੱਟੀ 'ਤੇ ਨਿਖਰਿਆ ਹੋਇਆ ਸਾਂਝਾ ਸੱਚ ਹੋਏਗਾ। ਉਹਦੇ ਵਿੱਚੋਂ ਸਾਡੀਆਂ ਸੰਭਾਵਨਾਵਾਂ ਦੀਆਂ ਪ੍ਰਾਪਤੀਆਂ ਵੀ ਹੋਣਗੀਆਂ ਅਤੇ ਸਾਨੂੰ ਹੋਰ ਬਿਹਤਰ ਜਾਣਕਾਰੀ ਵੀ ਹੋਏਗੀ। ਸੋ ਮੇਰਾ ਇਸ WhatsApp group ਵਿੱਚ ਇੱਕ ਹੋਰ ਤੁਹਾਨੂੰ ਮੇਰਾ ਸ ਸੁਨੇਹਾ ਆ ਕਿ ਅਸੀਂ ਵੱਧ ਤੋਂ ਵੱਧ ਸਾਹਿਤਕਾਰਾਂ ਨੂੰ ਤਰਜੀਹ ਦੇਈਏ। ਸਾਹਿਤਕਾਰਾਂ ਦੇ ਬੁੱਤ ਅਸੀਂ ਦੇਖਦੇ ਹਾਂ ਕਿ ਅੱਜ ਕਿਤੇ ਨਜ਼ਰ ਨਹੀਂ ਆਉਂਦੇ, ਜਦਕਿ ਸਿਆਸੀ ਆਗੂਆਂ ਦੇ ਬੁੱਤ ਥਾਂ ਥਾਂ ਨਜ਼ਰੀ ਆਉਂਦੇ ਆ। ਸੋ ਸਾਨੂੰ ਇਹੋ ਜਿਹੀ ਇੱਕ ਮੁਹਿੰਮ ਸ਼ੁਰੂ ਕਰਨੀ ਪਏਗੀ ਅਤੇ ਇਸ ਗਰੁੱਪ ਨੂੰ ਰਜਿਸਟਰਡ ਕਰਾ ਕੇ ਇਸ ਗਰੁੱਪ ਨੂੰ ਹੋਰ ਵੀ ਕਿਸੇ ਵੱਡੀ ਸੰਸਥਾ ਦੇ ਰੂਪ ਵਿੱਚ ਲਿਜਾਇਆ ਜਾ ਸਕਦਾ। ਸੋ ਮੇਰੀ ਇੰਨੀ ਇੱਕ ਬੇਨਤੀ ਹੈ, ਪ੍ਰਵਾਨ ਕਰਿਓ ਅਤੇ ਧੰਨਵਾਦ।